ਹੈਲੋ ਫਰੈਂਡਸ, ਅੱਜ ਬਣਾਉਣ ਜਾ ਰਹੇ ਹਾਂ ਆਪਾਂ ਕਲਾਕੰਦ ਬਰਫੀ। ਵੀਡੀਓ ਅੱਛੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਬੈਲ ਆਈਕਨ ਦਬਾ ਦੇਣਾ ਤਾਂ ਕਿ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਸਭ ਤੋਂ ਪਹਿਲਾਂ ਆਪਾਂ ਲਵਾਂਗੇ ਘਿਓ। ਘਿਓ ਆਲਰੇਡੀ ਮੈਲਟ ਹੀ ਆ। ਉਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਲੈਣਾਗਾ ਮਿਲਕ। ਫਿਰ ਆਪਾਂ ਨੇ ਪਾਉਣਾ ਮਿਲਕ ਪਾਊਡਰ। ਗੈਸ ਥੋੜਾ ਜਿਹਾ ਮੀਡੀਅਮ ਤੇ ਕਰ ਲਓ। ਮਿਲਕ ਪਾਊਡਰ ਪਾਉਣ ਤੋਂ ਬਾਅਦ ਨਾਲ ਦੀ ਨਾਲ ਆਪਾਂ ਐਡ ਕਰਾਂਗੇ ਸ਼ੂਗਰ। ਹੁਣ ਆਪਾਂ ਐਡ ਕਰਾਂਗੇ ਫਾਈਨ ਸ਼ੂਗਰ। ਉਸ ਤੋਂ ਬਾਅਦ ਉਦ ਤੱਕ ਹਿਲਾਉਂਦੇ ਜਾਣਾ ਜਦ ਤੱਕ ਇਹਦੀ ਕੰਸਿਸਟੈਂਸੀ ਗਾੜੀ ਨਾ ਹੋ ਜਾਵੇ। ਚੰਗੀ ਤਰ੍ਹਾਂ ਹਿਲਾਉਂਦੇ ਰਹੋ। ਇਹਦੀ ਕੰਸਿਸਟੈਂਸੀ ਆਪਾਂ ਨੇ ਕਾਫੀ ਗਾੜੀ ਕਰਨੀ ਹੈਗੀ। ਗਾੜੇ ਹੋਣ ਤੱਕ ਇਹਨੂੰ ਉਹਨਾਂ ਤਾਂ ਮੂਵ ਕਰਨਾਗਾ ਆਪਾਂ ਨੇ। ਘਿਓ ਤੁਸੀਂ ਇਹ 'ਚ ਜਿਹੜਾ ਮਰਜ਼ੀ ਐਡ ਕਰ ਸਕਦੇ ਹੋ, ਪਰ ਆਪਾਂ ਇੱਥੇ ਦੇਸੀ ਘਿਓ ਲੈਤਾਗਾ। ਦੇਖੋ ਫਰੈਂਡਸ, ਬਣ ਕੇ ਹੁਣ ਤਿਆਰ ਹੈ ਇਹ। ਠੰਡਾ ਹੋਣ ਤੋਂ ਬਾਅਦ ਇਹਦੇ ਪੀਸ ਕੱਟ ਕੇ ਆਪਾਂ ਦਿਖਾਵਾਂਗੇ। ਇਸ ਕੰਸਿਸਟੈਂਸੀ ਤੱਕ ਆਪਾਂ ਨੂੰ ਚਾਹੀਦਾ ਸੀ, ਉਹ ਹੁਣ ਹੋ ਗਿਆ ਇਹ ਕੰਸਿਸਟੈਂਸੀ ਤੱਕ। ਪੀਸ ਕੱਟਣ ਤੋਂ ਬਾਅਦ ਦਿਖਾਵਾਂਗੇ, ਮਿਲਦੇ ਹਾਂ। ਦੇਖੋ ਹੁਣ ਆਪਾਂ ਨੇ ਪੀਸ ਕੱਟ ਚੁੱਕੇ ਆ ਤੇ ਇਹ ਆਪਣੀ ਕਲਾਕੰਦ ਬਰਫੀ ਤਿਆਰ ਹੈਗੀ।